ACP India ਪ੍ਰਣਾਮ। ਤੁਸੀਂ ਦੇਖ ਰਹੇ ਹੋ ਅੱਜ ਦੀਆਂ ਤਾਜ਼ਾ ਖਬਰਾਂ।
ਲੇਕਿਨ ਆਪਾਂ ਕਹੀਏ ਵੀ ਘਰੇ ਸਮਝਾ ਕੇ ਬੁਝਾ ਕੇ ਵੀ ਉਹ ਠੀਕ ਹੋਣ ਦੀ ਹੁਣ ਹਾਲਤ ਨਹੀਂ ਹੈ। ਜਿਹੜੇ ਤਾਂ ਉਹ ਹੱਦ ਪਾਰ ਕਰ ਚੁੱਕੇ ਨੇ, ਉਹਨਾਂ ਦਾ ਇਲਾਜ ਕਰਾਉਣਾ ਆਪਣੀ ਜ਼ਿੰਮੇਵਾਰੀ ਹੈ। ਪਹਿਲਾਂ ਉਹ ਬੰਦਿਆਂ ਨੂੰ ਪਛਾਣੀਏ ਤੇ ਉਹਨਾਂ ਨੂੰ ਇਸ ਚੀਜ਼ ਤੋਂ ਕੱਢਣ ਦੀ ਕੋਸ਼ਿਸ਼ ਕਰੀਏ। ਹੁਣ ਜਿੰਨੇ
ਤਾਂ ਮੇਰੇ ਵੱਲੋਂ ਜੀ 1.5 ਮਹੀਨਾ ਹੋ ਗਿਆ, ਚੋਰ ਮੈਂ ਘਰੇ ਜਾ ਕੇ ਬੁਲਾ ਵੀ ਦਿੱਤਾ ਵੀ ਆਹ ਬੈਠਾ, ਥਾਣੇ ਵੀ ਬੁਲਾ ਲਿਆ, ਪਰ ਕਾਰਵਾਈ ਕੋਈ ਨਹੀਂ ਹੋਈ। ਮਹਾਰਾਜ ਤੁਸੀਂ ਅੱਗੇ ਕਰਤਾ। ਉਸ ਤੋਂ ਬਾਅਦ ਮੇਰਾ ਭਤੀਜਾ ਉਰੀ ਬੈਠਾ ਜੀ, ਇਹਨਾਂ ਦੇ ਚੋਰੀ ਹੋ ਗਈ, ਇਹਦੇ ਵੱਲੋਂ।
बहुत खाई होगी, सारा ही ढोल खाली करता। तीन बार ले गए चक चक के थैले भर भर के। तीसरी बार खड़ा वो खड़ाता थाने से उसका उस दिन खड़ाया क्या, कई कई रोज हो गए। हाँ जी, वो दिन फड़ लिया। 12 बजे चोरी करी, 4 बजे रिपोर्टिंग निकलवाई, एक दिन 3 बजे। और सामान सारा ही पिया उठे, सारा ही उधर ही लिखवाया, सारा DVR और कंडा है, स्पीकर है, पता नहीं सारा ही सामान है, कनक भी सारे ढोल खाली करता।
ਜਿਹੜੀ ਨਹੀਂ ਖਬਰਾਂ ਦੇ ਗੋਲ ਇਹ ਹੋਰ ਮੈਟਰ ਕਿ ਇਹ
ये अपने।
ਵੀ ਬਿਲਕੁਲ ਹੀ ਨਾਸ਼ ਹੋ ਗਿਆ ਸਾਡੀ ਜਵਾਨੀ ਦਾ। ਦੇਖੋ, ਅਸੀਂ ਸਿਰਫ ਮਹਿਕਮੇ 'ਚ ਨਹੀਂ ਹੈਗੇ, ਅਸੀਂ ਨਾਲ ਨਾਲ ਸਮਾਜ ਦਾ ਇੱਕ ਹਿੱਸਾ। ਹੁਣ ਜਿੰਨੇ ਸਾਡੇ ਦਾਦਕੇ ਨਾਨਕੇ ਸਾਰੇ ਪਿੰਡਾਂ 'ਚੋਂ ਹੀ ਨੇ, ਤੇ ਇਸ ਅੱਗ ਦਾ ਸੇਕ ਵੀ ਅਸੀਂ ਆਪਦੇ ਦੂਰੋਂ ਨੇੜਿਓਂ ਰਿਸ਼ਤੇਦਾਰਾਂ 'ਚ ਵੀ ਇਸ ਸੇਕ ਨੂੰ ਲੱਗਦੇ ਦੇਖਿਆ। ਤੇ ਜਿਹੜੇ ਘਰ 'ਚ ਇਹ ਸੇਕ ਲੱਗ ਜਾਂਦਾ ਫਿਰ ਜੋ ਉਹਦੀ ਹਾਲਤ ਹੁੰਦੀ ਹੈ ਉਹ ਦਿਨੋਂ ਦਿਨ ਬੱਤਰ ਹੀ ਹੁੰਦੀ ਹੈ। ਤੇ ਪੁੱਤਰ ਦੇ ਵਿਆਹ ਤੱਕ ਉਹ ਸੁਪਨੇ ਹੀ ਦੇਖਦੀਆਂ ਰਹਿੰਦੀਆਂ ਨੇ ਵੀ ਮੈਂ ਪੁੱਤਰ ਇੱਦਾਂ ਵਿਆਹਾਂਗੀ, ਮੈਂ ਇੰਨੀ ਹਾਲਤ ਨਾਲ ਵਿਆਹਾਂਗੀ। ਤੇ ਉਸ ਤੋਂ ਬਾਅਦ ਵੀ ਆਪਣੇ ਬੁਢਾਪੇ 'ਚ ਵੀ ਬੜੀਆਂ ਆਸਾਂ ਉਹਨੂੰ ਹੁੰਦੀਆਂ ਨੇ ਕਿ ਮੇਰਾ ਪੁੱਤਰ ਮੇਰਾ ਸਹਾਰਾ ਬਣੇਗਾ ਤੇ ਮੈਨੂੰ ਮੋਢਾ ਦੇਵੇਗਾ। ਪਰ ਦੇਖੋ, ਉਹੀ ਪੁੱਤਰ ਨੇ ਜਿਹੜੇ ਕਿਤੇ ਮਾਂ ਨੇ ਸਾਰੀ ਉਮਰ ਦੇ ਚਾਰ ਭਾਂਡੇ ਇਕੱਠੇ ਕੀਤੇ ਹੁੰਦੇ ਨੇ, ਉਹਨਾਂ ਨੂੰ ਵੇਚੀ ਜਾ ਰਿਹਾ। ਕਿਤੇ ਉਹਨੇ ਪੈਸੇ ਜੋੜ ਕੇ ਕਿਤੇ 20 ਸਾਲਾਂ 'ਚ, 25 ਸਾਲਾਂ 'ਚ ਜੇ ਕੋਈ ਦੋ ਟੂਮਾਂ ਬਣਾਈਆਂ ਨੇ, ਉਹ ਵੀ ਉਹਨੇ ਵੇਚ ਦਿੱਤੀਆਂ। ਹੁਣ ਉਸ ਮਾਂ ਦੇ ਦਿਲ 'ਤੇ ਜਾਂ ਉਸ ਪਿਓ ਦੇ ਦਿਲ 'ਤੇ ਜਿਹਨੇ ਕੋਈ ਜ਼ਮੀਨ ਦਾ ਟੱਕ ਉਹ ਆਪਦੇ ਮੁੰਡੇ ਲਈ ਸਾਂਭ ਰੱਖਿਆ ਵੀ ਹਾਂ ਇਹਨੂੰ ਪੜ੍ਹਾ ਲਾਂ, ਇਹਨੂੰ ਸੈੱਟ ਕਰ ਲਾਂ, ਤੇ ਉਹ ਉਹੀ ਵੇਚਣ 'ਤੇ ਤੁਲਿਆ ਹੋਇਆ। ਦੇਖੋ, ਗੱਲ ਹੈ
ਜਿਹਦੀ ਮਰਜ਼ੀ ਬਾਹੀਆਂ ਲੈ ਲੈਣ, ਜਿਹਦੀ ਮਰਜ਼ੀ ਕੋਈ ਮੋਬਾਈਲ ਚੱਕ ਲੈਣ, ਹਾਂ ਲੱਗਣ ਸਾਨੂੰ ਕਿਹੜਾ ਕੁੱਤੇ। ਦੋ ਵਾਰੀ ਬੁਲਾ ਰਿਹਾ ਜੀ ਉਹ, ਦੋ ਵਾਰੀ ਉਹ ਬੰਦਾ ਬੁਲਾ ਰਿਹਾ ਮੈਨੂੰ ਵੀ।
ਸਵਾਗਤ ਹੈ, ਮੈਂ ਸੁਖਵਿੰਦਰ ਸਿੰਘ ਪਲਾਹੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪ੍ਰਸ਼ਾਸਨ ਵੱਲੋਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ। ਇਸੇ ਦੌਰਾਨ ਅੱਜ ਧੂਰੀ ਪਿੰਡ ਵਿੱਚ ਮੈਡਮ ਪਹੁੰਚੇ ਨੇ। ਇਹਨਾਂ ਦਾ ਮੈਡਮ ਜੀ, ਪਹਿਲਾਂ ਤੁਹਾਡਾ ਸਾਡੇ ਚੈਨਲ ਦਾ ਸਵਾਗਤ ਹੈ ਜੀ।
ਜੀ, ਧੰਨਵਾਦ।
ਤੇ ਮੈਡਮ ਜੀ, ਅੱਜ ਪਿੰਡ ਦੇ ਵਿੱਚ ਪਹੁੰਚੇ ਹੋ, ਧੂਰੀ ਪਿੰਡ 'ਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਆਪਰੇਸ਼ਨ ਸੰਪਰਕ ਜਿਹੜਾ ਹੈਗਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਚਹਿਲ ਦੀ ਤੇ ਅਸੀਂ ਪਿੰਡ-ਪਿੰਡ ਜਾ ਕੇ ਇਸ ਸੰਪਰਕ ਪ੍ਰੋਗਰਾਮ ਦੇ ਤਹਿਤ ਜਿਹੜੀਆਂ ਪਿੰਡਾਂ ਦੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ, ਵੀਡੀਸੀਜ਼ ਨੇ, ਉਹਨਾਂ ਨਾਲ ਜਾ ਕੇ ਮੀਟਿੰਗਸ ਕਰਦੇ ਹਾਂ। ਜਿਹੜੇ ਵੀ ਕੋਈ ਗੈਰ ਸਮਾਜਿਕ ਮੁੱਦੇ ਨੇ ਜਾਂ ਗੰਭੀਰ ਮੁੱਦੇ ਨੇ ਜਿਹੜੇ ਕਿ ਸਮਾਜ ਨੂੰ ਖਰਾਬ ਕਰ ਰਹੇ ਨੇ, ਜਿੱਦਾਂ ਕਿ ਨਸ਼ੇ ਹੋ ਗਏ, ਉਸ ਤੇ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਨੂੰ ਨਸ਼ਾ ਤਸਕਰ, ਕੋਈ ਵੱਡਾ ਛੋਟਾ, ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਉਹਨਾਂ ਨੂੰ ਹੈਗੀ ਹੈ ਤਾਂ ਸਾਨੂੰ ਪੁਲਿਸ ਨੂੰ ਜ਼ਰੂਰ ਦੱਸਣ। ਤੇ ਇਸ ਗੱਲਬਾਤ ਦੌਰਾਨ ਸਾਨੂੰ ਪਿੰਡ ਵਾਲਿਆਂ ਤੋਂ, ਖਾਸ ਕਰ ਪੰਚਾਇਤ ਤੋਂ ਵੀ ਇਸ ਗੱਲ ਦਾ ਹੰਗਾਰਾ ਮਿਲਿਆ ਕਿ ਉਹ ਇਸ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਮਤੇ ਪਾਉਣਗੇ ਤੇ ਜੋ ਬਣਦੀ ਕੋਸ਼ਿਸ਼ ਹੋ ਸਕਦੀ ਹੈ, ਜਿਸ ਤਰ੍ਹਾਂ ਉਹ ਪੁਲਿਸ ਨੂੰ ਹੈਲਪ ਕਰ ਸਕਦੇ ਨੇ, ਉਹ ਜ਼ਰੂਰ ਕਰਨਗੇ। ਇਸ ਤੋਂ ਇਲਾਵਾ ਵੀ ਲੋਕਾਂ ਨੇ ਨਸ਼ੇ ਤੋਂ ਇਲਾਵਾ ਵੀ ਜਨਰਲ ਸਾਨੂੰ ਇੱਕ ਬਹੁਤ ਹੀ ਡੀਪ ਕਹਿ ਲਈਏ ਵੀ ਸਾਨੂੰ ਫੀਡਬੈਕ ਦਿੱਤੀ, ਜਿੱਥੇ ਅਸੀਂ ਕੋਸ਼ਿਸ਼ ਕਰਾਂਗੇ ਵੀ ਪੂਰੇ ਖਰੇ ਉਤਰੀਏ ਤੇ ਕੋਈ ਵੀ ਜਿਹੜੀ ਕੋਈ ਗੈਰ ਕਾਨੂੰਨੀ ਕੋਈ ਵੀ ਕੋਈ ਇਨਸੀਡੈਂਟ ਕੋਈ ਹੋ ਰਹੇ ਨੇ ਆਲੇ ਦੁਆਲੇ, ਉਹਨਾਂ ਨੂੰ ਰੋਕਣ ਦੀ ਤੇ ਉਹਨਾਂ ਤੇ ਠੱਲ ਪਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰੀਏ।
ਮੈਡਮ, ਨਸ਼ਿਆਂ ਦੇ ਖਿਲਾਫ ਲੋਕਾਂ ਦੀ ਬਹੁਤ ਮੰਗ ਹੈ ਵੀ ਚੋਰੀਆਂ ਲਗਾਤਾਰ ਵੱਧ ਰਹੀਆਂ ਨੇ, ਉਹਦੇ ਵੀ ਪ੍ਰਸ਼ਾਸਨ ਕੋਈ ਮੁਹਿੰਮ ਚਲਾ ਰਿਹਾ ਜਾਂ ਕੁਛ ਹੋਰ ਕਰ ਰਿਹਾ?
ਦੇਖੋ, ਇਹ ਸਾਰੀਆਂ ਚੀਜ਼ਾਂ ਇੰਟਰ ਰਿਲੇਟਡ ਨੇ। ਇਹ ਆਪਾਂ ਕਹਿ ਲਈਏ ਵੀ ਇੱਕ ਚੇਨ ਦੀ ਤਰ੍ਹਾਂ ਬਣ ਜਾਂਦੀਆਂ ਨੇ ਵੀ ਜਿਹੜੇ ਨਸ਼ਾ ਤਸਕਰ ਨੇ, ਜਦੋਂ ਉਹਨਾਂ ਦੀਆਂ ਲੋੜਾਂ ਦੀ ਜਾਂ ਪੈਸੇ ਦੀ ਪੂਰਤੀ ਨਹੀਂ ਹੁੰਦੀ ਤਾਂ ਉਹੀ ਜਿਹੜੇ ਨੇ ਉਹ ਮੁੜ ਕੇ ਚੋਰੀਆਂ ਵੱਲ ਜਾਂਦੇ ਨੇ ਜਾਂ ਇਹੋ ਜਿਹੇ ਛੋਟੀਆਂ-ਮੋਟੀਆਂ ਕਹਿ ਲਓ ਤਾਰਾਂ ਚੋਰੀ ਕਰਨੀਆਂ, ਕੋਈ ਮੋਟਰਾਂ ਦੀਆਂ ਜਾਂ ਕੁਛ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਚੀਜ਼ ਨੂੰ ਮੁੱਢ ਤੋਂ ਹੀ ਉਖਾੜਿਆ ਜਾਵੇ ਤਾਂ ਅੱਗੇ ਜਿਹੜੀ ਚੇਨ ਹੈ ਉਹ ਚੱਲ ਹੀ ਨਾ ਸਕੇ।
ਕਈ ਵਾਰ ਚੋਰ ਫੜਿਆ ਵੀ ਜਾਂਦਾ ਪਰ 2-3 ਘੰਟੇ ਬਾਅਦ ਛੱਡਿਆ ਜਾਂਦਾ, ਕਿ ਉੱਥੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਸਿਫਾਰਸ਼ਾਂ ਆ ਜਾਂਦੀਆਂ ਨੇ ਕਿ ਚੋਰ ਦਾ ਵਿੱਚ ਦਬਦਬਾ ਜ਼ਿਆਦਾ ਹੁੰਦਾ?
ਨਹੀਂ, ਦੇਖੋ, ਇਹਦੇ 'ਚ ਜਿਹੜੀ ਪੁਲਿਸ ਹੈ, ਸਾਡੀ ਸਾਰੀ ਟੀਮ ਹੈ, ਉਹ ਬੜੀ ਫੇਅਰਲੀ ਕੰਮ ਕਰਦੀ ਹੈ। ਜੇ ਇਸ ਤਰ੍ਹਾਂ ਕਦੀ ਛੱਡਣਾ ਪੈ ਜਾਂਦਾ ਤਾਂ ਇਹਦੇ ਪਿੱਛੇ ਜ਼ਰੂਰ ਜਾਂ ਤਾਂ ਉਸ ਬੰਦੇ ਦੀ ਵੈਰੀਫਿਕੇਸ਼ਨ ਨਹੀਂ ਪ੍ਰੋਪਰ ਹੋਈ ਹੁੰਦੀ ਵੀ ਇਹੀ ਚੋਰ ਹੈ, ਜਾਂ ਜੇ ਉਹ ਹੁੰਦਾ ਹੈ ਤਾਂ ਉਸ ਤੋਂ ਕੋਈ ਰਿਕਵਰੀ ਮੌਕੇ ਤੇ ਨਹੀਂ ਹੋਈ ਹੁੰਦੀ, ਜਾਂ ਕਹਿ ਲਈਏ ਵੀ ਜੇ ਉਹ ਨਸ਼ੇੜੀ ਹੁੰਦਾ ਤਾਂ ਅਸੀਂ ਕਾਨੂੰਨਬੱਧ ਹਾਂ ਵੀ ਉਸ ਨੂੰ ਕਿਸੇ ਨਾ ਕਿਸੇ ਨਸ਼ਾ ਛੁਡਾਊ ਕੇਂਦਰ 'ਚ ਅਸੀਂ ਜਿਹੜਾ ਹੈ ਉਹ ਭਰਤੀ ਕਰਾਉਣਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਸਾਰੀ ਤਾਂ ਨਹੀਂ ਕਹਿ ਸਕਦੇ, ਪਰ ਬਹੁਤੀ ਕਹਿ ਲਈਏ ਵੀ ਗਲਤ ਰਸਤੇ ਤੇ ਤੁਰ ਗਈ ਹੈ। ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਉਹ ਆਪਣੀ ਜਿਹੜੀ ਡਾਇਰੈਕਸ਼ਨ ਹੈ ਉਹ ਚੇਂਜ ਕਰਨ, ਉਹ ਕਿਤੇ ਖੇਡਾਂ ਵੱਲ, ਕਿਤੇ ਸਪੋਰਟਸ ਵੱਲ ਆਪਦਾ ਰੁਝਾਨ ਜਿਹੜਾ ਹੈ ਉਹ ਅਰਲੀ ਹੀ ਸ਼ੁਰੂ ਕਰਨ। ਇਹ 'ਚ ਅਸੀਂ ਪੇਰੈਂਟਸ ਨੂੰ, ਟੀਚਰਸ ਨੂੰ, ਸਕੂਲਸ ਨੂੰ, ਪੰਚਾਇਤਾਂ ਨੂੰ ਰਿਕੁਐਸਟ ਕਰਾਂਗੇ ਵੀ ਆਲੇ ਦੁਆਲੇ ਆਪਦੇ ਗਰਾਊਂਡਸ ਬਣਾਉਣ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ, ਪੜ੍ਹਾਈ ਵਾਲੇ ਪਾਸੇ ਪ੍ਰੇਰਿਤ ਕਰਨ, ਤੇ ਜੇ ਕੋਈ ਲੱਗਦਾ ਹੈ ਵੀ ਬੱਚਾ ਗਲਤ ਪਾਸੇ ਜਾ ਰਿਹਾ ਤਾਂ ਉਹਨੂੰ ਅਰਲੀ ਹੀ, ਜਿਹਨੂੰ ਆਪਾਂ ਕਹਿੰਦੇ ਨਿਪ ਇਨ ਦ ਬਡ, ਵੀ ਕਰਨ ਦੀ ਕੋਸ਼ਿਸ਼ ਕਰਨ।
Thank you ma'am.
ਠੀਕ ਹੈ।